ਜੋ ਕਿ Punjab State Electricity Regulatory Commission ਦੇ ਮੈਂਬਰ ਵਜੋਂ ਨਿਯੁਕਤ ਹੋਇਆ ਹਾਂ, ਇਸ ਰਾਹੀਂ ਇਹ ਐਲਾਨ ਕਰਦਾ ਹਾਂ ਕਿ ਮੈਂ ਆਪਣੀ ਸਮਰੱਥਾ, ਗਿਆਨ ਅਤੇ ਸੂਝ-ਬੂਝ ਨਾਲ ਆਪਣੇ ਕਾਰਜਭਾਰ ਦਫ਼ਤਰ ਦੇ ਫਰਜ਼ਾਂ ਨੂੰ ਵਫਾਦਾਰੀ ਨਾਲ ਨਿਭਾਵਾਂਗਾ।
ਮੈਂ
ਰਵਿੰਦਰ ਸਿੰਘ ਸੈਣੀ, ਜੋ ਕਿ Punjab State Electricity Regulatory Commission ਦੇ ਮੈਂਬਰ ਵਜੋਂ ਨਿਯੁਕਤ ਹੋਇਆ ਹਾਂ, ਇਸ ਰਾਹੀਂ ਸੰਜੀਦਗੀ ਨਾਲ ਇਹ ਗੱਲ ਨਿਸ਼ਚੈਪੂਰਵਕ ਕਰਦਾ ਹਾਂ ਕਿ ਮੈਂ ਭਾਰਤ ਅਤੇ ਭਾਰਤ ਦੇ ਸੰਵਿਧਾਨ ਪ੍ਰਤੀ ਨਿਸ਼ਠਾਵਾਨ ਅਤੇ ਸੱਚੇ ਮਨੋਂ ਵਫਾਦਾਰ ਰਹਾਂਗਾ, ਜਿਵੇਂ ਕਿ ਕਾਨੂੰਨ ਦੁਆਰਾ ਸਥਾਪਿਤ ਕੀਤਾ ਗਿਆ ਹੈ, ਅਤੇ ਮੈਂ ਵਫਾਦਾਰੀ ਨਾਲ ਆਪਣੇ ਕਾਰਜਭਾਰ ਦਫ਼ਤਰ ਦੇ ਫਰਜ਼ ਨਿਭਾਵਾਂਗਾ।
ਮੈਂ
ਰਵਿੰਦਰ ਸਿੰਘ ਸੈਣੀ, ਜੋ ਕਿ Punjab State Electricity Regulatory Commission ਦੇ ਮੈਂਬਰ ਵਜੋਂ ਨਿਯੁਕਤ ਹੋਇਆ ਹਾਂ, ਇਸ ਰਾਹੀਂ ਸੰਜੀਦਗੀ ਨਾਲ ਇਹ ਗੱਲ ਨਿਸ਼ਚੈਪੂਰਵਕ ਕਰਦਾ ਹਾਂ ਕਿ ਮੈਂ ਅਜਿਹੇ ਕਿਸੇ ਵੀ ਮਾਮਲੇ ਬਾਰੇ ਸਿੱਧੇ ਜਾਂ ਅਸਿੱਧੇ ਤੌਰ ਤੇ ਕਿਸੇ ਵੀ ਵਿਅਕਤੀ ਜਾਂ ਵਿਅਕਤੀਆਂ ਨੂੰ ਨਹੀਂ ਦੱਸਾਂਗਾ। ਜੋ ਵੀ ਮਾਮਲਾ Punjab State Electricity Regulatory Commission ਦੇ ਮੈਂਬਰ ਵਜੋਂ ਮੇਰੇ ਧਿਆਨ ਵਿੱਚ ਲਿਆਂਦਾ ਜਾਵੇਗਾ ਜਾਂ ਇਸ ਬਾਰੇ ਮੈਂ ਜਾਣੂ ਹੋ ਪਾਵਾਂਗਾ, ਛੁੱਟ ਉਸ ਮਾਮਲੇ ਦੇ ਜਿਹੜਾ ਕਿ ਮੈਂਬਰ ਵਜੋਂ ਆਪਣੇ ਫਰਜ਼ ਉਚਿਤ ਢੰਗ ਨਾਲ ਨਿਭਾਉਣ ਲਈ ਲੋੜੀਂਦਾ ਹੋਵੇ ਜਾਂ ਪੰਜਾਬ ਦੇ ਰਾਜਪਾਲ ਜੀ ਵੱਲੋਂ ਖਾਸ ਤੌਰ ਤੇ ਪ੍ਰਵਾਨ ਕੀਤਾ ਜਾਵੇ।
Sir, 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 sir.
Second copy कर देंगे, एक ऑफिशियल कॉपी रहेगी।
Congratulations.
Sir, wait, wait, wait. ਹਾਂਜੀ ਸਰ, ਪਲੀਜ਼। ਮੰਤਰੀ ਸਾਹਿਬ, ਥੋੜਾ ਜਿਹਾ ਬੈਕ, ਥੋੜਾ ਬੈਕ ਹੋ ਜਾਓ ਜੀ।
How are you? Welcome to the commission.
Sir, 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 please, please, please.
sir, ਸਾਹਮਣੇ। Wait, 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 wait.
Sir, please, ਆਪ please. Thank you.
One more.
Sir, please, please.
Thank you, sir.
Where's Mr. Saini is my colleague only.
Yes.